ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਖਾਸ ਗੱਲ ਕਰਨੀ ਚਾਹਾਂਗੇ, ਕਲਪ ਬ੍ਰਿਕਸ਼ ਬਾਰੇ ਗੱਲ ਕਰਨੀ ਚਾਹਾਂਗੇ। ਸਾਡੀ ਜਿਹੜੀ ਯਾਤਰਾ ਹੈਗੀ ਆ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲੀ ਹੋਈ ਆ, ਇਹਦੀ ਸਮਾਪਤੀ ਹੈਗੀ ਆ ਤਖਤ ਸ੍ਰੀ ਦਮਦਮਾ ਸਾਹਿਬ ਤੇ ਇਹ ਸਮਾਪਤ ਹੋਣੀ ਆ। ਤੇ ਇਸ ਯਾਤਰਾ ਦੌਰਾਨ ਬਹੁਤ ਸਾਰੇ ਰੁੱਖ ਬੂਟੇ ਅਸੀਂ ਮਤਲਬ ਕਹਿਣ ਦਾ ਦਿਖਾਏ ਆ ਸੰਗਤ ਨੂੰ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਏ ਆ। ਸਾਡੇ ਨਾਲ ਜਿਹੜੀ ਸੰਗਤ ਜੁੜੀ ਉਹਨਾਂ ਦਾ ਧੰਨਵਾਦ ਕਰਦੇ ਹਾਂ, ਲਗਾਤਾਰ ਸਾਡੇ ਨਾਲ ਜੁੜੇ ਹੋਏ। ਡੇਲੀ ਅਸੀਂ ਕੋਸ਼ਿਸ਼ ਕਰਦੇ ਹਾਂ ਇੱਕ ਵੀਡੀਓ ਦਿਖਾਉਣ ਦੀ। ਜਿਹੜਾ ਪਿੱਛੇ ਤੁਸੀਂ ਰੁੱਖ ਦੇਖ ਸਕਦੇ ਹੋ, ਆਪਣੀ ਸੰਸਾਰਕ ਯਾਤਰਾ ਪੂਰੀ ਕਰ ਗਿਆ ਕਲਪ ਬ੍ਰਿਕਸ਼। ਇਹ ਜਿਹੜੀ ਧਰਤੀ ਹੈਗੀ ਆ ਭਾਈ ਉਦੈ ਸਿੰਘ ਜੀ ਜਿਹੜੀ ਸ਼ਹੀਦੀ ਪ੍ਰਾਪਤ ਧਰਤੀ ਹੈਗੀ ਆ। ਤਾਂ ਉਸ ਤੋਂ ਬਾਅਦ ਦੱਸਣਾ ਚਾਹਾਂਗੇ ਰੁੱਖ ਜਿਹੜਾ ਹੈਗਾ ਇਹਨੂੰ ਜਿਹੜਾ ਕਲਪ ਬ੍ਰਿਕਸ਼ ਬੋਲਦੇ ਆ, ਬੇਸਿਕਲੀ ਹੈ ਕੀ ਚੀਜ਼ ਆ। ਇਹ ਜਿਹੜਾ ਰੁੱਖ ਹੈ ਇਹਨੂੰ ਕੈਮ ਬੋਲਦੇ ਆ, ਜਿਹੜਾ ਇਹਦਾ Scientific Name Mitragyna parviflora ਨਾਮ ਆ। ਤਾਂ ਇਹਨੂੰ ਪੰਜਾਬ ਦੇ ਕਈ ਇਲਾਕਿਆਂ 'ਚ ਅਸੀਂ ਆਇਡੈਂਟੀਫਾਈ ਕੀਤਾ, ਮਤਲਬ ਕਹਿੰਦਾ ਜਿਵੇਂ ਇੱਥੇ ਕਲਪ ਬ੍ਰਿਕਸ਼ ਲੱਗਿਆ, ਬਹੁਤ ਐਡਾ ਵੱਡਾ ਘੇਰਾ ਹੈਗਾ ਇਹਦਾ, ਪਿੱਛੇ ਦੇਖ ਸਕਦੇ ਹੋ। ਇਹਦਾ ਇੱਕ ਵੰਸ਼ ਜਿਹੜਾ ਹੈਗਾ ਅੱਗੇ ਇੱਥੇ ਜਿਹੜੇ ਪ੍ਰਬੰਧਕ ਹੈਗੇ ਉਹ ਕਹਿ ਰਹੇ ਵੀ ਉਹ ਇਸ ਦੀ ਜੜ੍ਹਾਂ ਤੋਂ ਉਤਪੰਨ ਹੋ ਰੱਖਿਆ, ਇੱਕ ਵੰਸ਼ ਇੱਥੇ ਮੌਜੂਦ ਆ। ਤਾਂ ਇੱਕ ਜਿਹੜੇ ਇਹਦੀ ਜਿਹੜੀ ਝਿੜੀ ਹੈਗੀ ਆ ਜਿਹੜੀ ਅਸੀਂ ਦੇਖੀ ਹੈ, ਘੁੰਗਰਾਲੀ ਸਿੱਖਾਂ ਪਿੰਡ ਆ, ਖਮਾਣੋ ਬਲਾਕ ਦਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਆ ਘੁੰਗਰਾਲੀ ਸਿੱਖਾਂ। ਉੱਥੇ ਮਤਲਬ ਕਿ ਇਹਨੂੰ ਕਲਮਾ ਬੋਲਦੇ ਆ ਇਸ ਦਰਖਤ ਨੂੰ। ਉਹ ਕਹਿੰਦੇ ਵੀ ਇਹਦੀ ਗਿਣਤੀ ਨਹੀਂ ਕਰ ਸਕਦੇ। ਜਦੋਂ ਗੋਰਿਆਂ ਨੇ ਵੀ ਗਿਣਤੀ ਕਰਨ ਦੀ ਕੋਸ਼ਿਸ਼ ਕੀਤੀ ਪੁਰਾਣੇ ਸਮੇਂ ਸਦੀਆਂ ਪਹਿਲਾਂ, ਤਾਂ ਉਦੋਂ ਉਹ ਕਦੇ ਵੀ ਗਿਣਤੀ ਨਹੀਂ ਹੋ ਪਾਈ ਉਹਨਾਂ ਦੇ ਕਲਮਾਂ ਦੀ। ਤਾਂ ਉਹ ਇਤਿਹਾਸ ਸਾਡਾ ਉੱਥੇ। ਉਸ ਤੋਂ ਬਾਅਦ ਅਸੀਂ ਜਦੋਂ ਸਾਡਾ ਸਫ਼ਰ ਹੋਰ ਹੁੰਦਾ ਗਿਆ, ਜੇ ਅਸੀਂ ਲੁਧਿਆਣੇ ਜ਼ਿਲ੍ਹੇ ਵਿੱਚ ਟਾਹਲੀਆਂ ਸਾਹਿਬ ਨੂੰ ਕਵਰ ਕੀਤਾ, ਉੱਥੇ ਸਾਨੂੰ ਪਤਾ ਲੱਗਿਆ ਲਿੱਤਰ ਪਿੰਡ ਤੇ ਧਾਲੀਆਂ ਪਿੰਡ ਜਿਹੜਾ ਹੈਗਾ ਉੱਥੇ ਇਹ ਰੁੱਖ ਮੌਜੂਦ ਆ, ਉਹਨੂੰ ਕੈਂਬਾ ਬੋਲਦੇ ਆ। ਉੱਥੇ ਗੁਰਦੁਆਰਾ ਸਾਹਿਬ ਦਾ ਨਾਮ ਹੀ ਕੈਂਬਾ ਸਾਹਿਬ ਆ, ਮਤਲਬ ਇਹ ਕੈਮ ਦੇ ਰੁੱਖ ਦੇ ਨਾਂ ਤੇ। ਤਾਂ ਮਤਲਬ ਕਹਿਣ ਦਾ ਇਹ ਹੋਇਆ ਵੀ ਤਿੰਨ ਜਗ੍ਹਾ ਅਸੀਂ ਪੰਜਾਬ ਦੇ ਵਿੱਚ ਉਹਨੂੰ ਆਇਡੈਂਟੀਫਾਈ ਕਰ ਚੁੱਕੇ ਹਾਂ। ਜਿਹੜਾ ਇੱਕ ਤਾਂ ਅੱਜ ਜਿਹੜਾ ਆਪਾਂ ਪਿੰਡ ਅਟਾਰੀ ਪਹੁੰਚੇ ਹੋਏ ਇਹ ਹੋਇਆ, ਘੁੰਗਰਾਲੀ ਸਿੱਖਾਂ ਹੋ ਗਿਆ ਤੇ ਧਾਲੀਆਂ ਪਿੰਡ ਜਿਹੜਾ ਲੁਧਿਆਣੇ ਜ਼ਿਲ੍ਹੇ 'ਚ ਆ। ਇਹ ਬਾਕੀ ਅੱਗੇ ਕਹਿੰਦੇ ਵੀ ਅਖਾੜੇ ਵਿੱਚ ਪਿੰਡ ਆ, ਅਖਾੜਾ ਪਿੰਡ ਆ ਜਗਰਾਉਂ ਕੋਲ, ਉੱਥੇ ਵੀ ਮੌਜੂਦ ਆ ਸ਼ਾਇਦ ਉਹ ਅਸੀਂ ਆਇਡੈਂਟੀਫਾਈ ਦੇਖਾਂਗੇ ਕਰਕੇ ਅੱਗੇ ਆਉਣ ਵਾਲੇ ਸਮੇਂ 'ਚ। ਤੇ ਬਾਕੀ ਜਿਹੜਾ ਇਤਿਹਾਸ ਹੈਗਾ ਸਾਡੇ ਨਾਲ ਮੇਰੇ ਕੁਲੀਗ ਹੈਗੇ ਤਰਨਵੀਰ ਸਿੰਘ, ਇਸ ਜਗ੍ਹਾ ਦਾ ਇਤਿਹਾਸ ਜਿਹੜਾ ਗੁਰੂ ਘਰ ਦਾ ਇਤਿਹਾਸ ਆ ਦੱਸਣਗੇ ਸਾਨੂੰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੇ ਦਸ਼ਮੇਸ਼ ਪਿਤਾ ਨੂੰ ਨਿਰਮੋਹਗੜ੍ਹ ਦੇ ਸਥਾਨ ਦੇ ਉੱਤੇ ਧੋਖੇ ਨਾਲ ਬਾਈ ਧਾਰ ਦੇ ਰਾਜੇ ਅਤੇ ਮੁਗਲ ਫੌਜਾਂ ਵੱਲੋਂ ਜੰਗ ਦਾ ਐਲਾਨ ਕਰ ਦਿੱਤਾ ਗਿਆ ਅਤੇ ਉਹਨਾਂ ਨੇ ਅਟੈਕ ਕਰ ਦਿੱਤਾ ਗਿਆ। ਇਸ ਸਥਾਨ ਦੇ ਉੱਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ ਮੁਗਲ ਫੌਜਾਂ ਵੱਲੋਂ ਘੇਰਾ ਪਾ ਲਿਆ ਗਿਆ। ਭਾਈ ਉਦੇ ਸਿੰਘ ਜੀ ਦੇ ਜਦੋਂ ਦੇਖਿਆ ਕਿ ਫੌਜਾਂ ਨੇ ਬਾਬਾ ਅਜੀਤ ਸਿੰਘ ਜੀ ਨੂੰ ਘੇਰਾ ਪਾ ਲਿਆ ਹੈ, ਉਹਨਾਂ ਨੇ ਆਪਣਾ ਘੋੜਾ ਮੋੜਿਆ ਅਤੇ ਆ ਕੇ ਉਸ ਫੌਜ ਨੂੰ ਵੰਗਾਰਿਆ ਅਤੇ ਭਾਈ ਉਦੇ ਸਿੰਘ ਜੀ ਨੇ ਬਾਬਾ ਅਜੀਤ ਸਿੰਘ ਜੀ ਨੂੰ ਉਸ ਘੇਰੇ ਦੇ ਵਿੱਚੋਂ ਨਿਕਲ ਜਾਣ ਕੇ ਅਗਲੀ ਵਹੀਰ ਨਾਲ ਜੁੜਨ ਲਈ ਬਚਨ ਕੀਤੇ। ਔਰ ਇਸ ਸਥਾਨ ਦੇ ਉੱਤੇ ਗਹਿ ਗੱਡਵਾਂ ਯੁੱਧ ਹੋਇਆ, ਜਿਸ ਦੇ ਵਿੱਚ ਭਾਈ ਉਦੈ ਸਿੰਘ ਜੀ ਫੱਟੜ ਹੋ ਗਏ ਔਰ ਉਸ ਸਥਾਨ ਤੋਂ ਭਾਈ ਉਦੈ ਸਿੰਘ ਜੀ ਦਾ ਘੋੜਾ ਉਹਨਾਂ ਨੂੰ ਇਸ ਸਥਾਨ ਗੁਰਦੁਆਰਾ ਟਿੱਬੀ ਸਾਹਿਬ ਪਿੰਡ ਅਟਾਰੀ ਵਿੱਚ ਲੈ ਕੇ ਪਹੁੰਚਿਆ ਤੇ ਇਸ ਸਥਾਨ ਦੇ ਉੱਤੇ ਭਾਈ ਉਦੈ ਸਿੰਘ ਜੀ ਨੇ ਸ਼ਹੀਦੀ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਦੱਸਣਾ ਚਾਹਾਂਗੇ ਜਿਹੜਾ ਰੁੱਖ ਹੈਗਾ ਜਿਹੜਾ Vrindavan ਕਦੰਬ ਬੋਲਦੇ ਆ, ਕਿਉਂਕਿ ਇਹ ਜਿਹੜਾ ਦੂਸਰੇ ਕਦੰਬ ਨੂੰ ਨਿਓ ਲਮਾਰਕੀਆ ਕਦੰਬਾ ਜਿਹੜਾ ਬੋਲਦੇ ਆ ਉਹਦੇ ਨਾਲੋਂ ਡਿਫਰੈਂਟ ਹੈਗਾ ਇਹ। ਇਹਦੇ ਪੱਤੇ ਉਹਦੇ ਨਾਲ ਛੋਟੇ ਹੈਗੇ। ਕਈ ਕਿਤਾਬਾਂ ਵੀ ਇਹਨੂੰ ਕਨਫਿਊਜ਼ ਕਰਦੀਆਂ ਹੈਗੀਆਂ ਤੇ ਕਈ ਲੋਕ ਬੋਲਣ ਲੱਗੇ ਵੀ ਇਹਨੂੰ ਕਨਫਿਊਜ਼ ਕਰਦੇ ਹੈਗੇ ਆ। ਇਹ ਆਪਾਂ ਨੂੰ ਸਮਝਣਾ ਪੈਣਾ ਇਹ Vrindavan ਕਦੰਬਾ, ਕਿਉਂਕਿ ਜਿਹੜੇ ਮੈਕਸਿਮਮ ਜਿਹੜੇ ਰੁੱਖ ਹੈਗੇ ਆ ਵਰਿੰਦਾਵਨ ਦੇ ਬਹੁਤ ਵੱਡੇ ਜੰਗਲ ਹੈਗੇ ਆ, ਉੱਥੇ ਡਰਾਈ ਫੋਰੈਸਟ ਹੈਗੇ ਆ, ਉੱਥੇ ਇਹ ਮੌਜੂਦ ਆ। ਇਸ ਰੁੱਖ ਨਾਲ ਬਹੁਤ ਸਾਰੀਆਂ ਸ਼੍ਰੀ ਕ੍ਰਿਸ਼ਨ ਦੀਆਂ ਵੀ ਗਾਥਾਵਾਂ ਜੁੜੀਆਂ ਹੋਈਆਂ, ਜਿਵੇਂ ਕ੍ਰਿਸ਼ਨ ਜੀ ਕਹਿੰਦੇ ਵੀ ਬਚਪਨ 'ਚ ਜਿਹੜੀ ਆਪਣੀ ਬਾਂਸਰੀ ਵਜਾਉਂਦੇ ਇਹਨਾਂ ਰੁੱਖਾਂ ਦੇ ਵਰਿੰਦਾਵਨ 'ਚ ਵਜਾਉਂਦੇ ਸੀਗੇ ਤੇ ਮੱਖਣ ਜਦੋਂ ਚਰਾਉਂਦੇ ਸੀ, ਜਿਹੜੀ ਲੀਲਾ ਰਚਦੇ ਸੀਗੇ, ਮੱਖਣ ਚਰਾ ਕੇ ਦਰਖਤਾਂ 'ਤੇ ਬਹਿੰਦੇ, ਇਹ ਇਹਨਾਂ ਰੁੱਖਾਂ ਦੇ ਉੱਤੇ ਆਪਣੀ ਕਰਦੇ ਸੀਗੇ ਜਿਹੜੀ ਲੀਲਾ ਸੀਗੀ। ਉਸ ਤੋਂ ਬਾਅਦ ਜਿਹੜੇ ਗੋਕੁਲ ਪਿੰਡ ਵਿੱਚ ਸ਼੍ਰੀ ਕ੍ਰਿਸ਼ਨ ਜੀ ਨੇ ਆਪਣੀ ਮਾਤਾ ਯਸ਼ੋਦਾ ਨੂੰ ਜਿਹੜਾ ਬ੍ਰਹਮਾਂਡ ਦੇ ਦਰਸ਼ਨ ਕਰਾਏ, ਇਸ ਕੈਮ ਦੇ ਰੁੱਖ ਦੇ ਥੱਲੇ ਦਰਸ਼ਨ ਕਰਾਏ, ਉਹ 6000 ਪੁਰਾਣਾ ਰੁੱਖ ਜਿਹੜਾ ਹੈਗਾ ਉਹ ਹਜੇ ਵੀ ਮੌਜੂਦ ਆ। ਇਸ ਤੋਂ ਬਾਅਦ ਕਾਲੀਆ ਨਾਗ ਦੀ ਇੱਕ ਕਹਾਣੀ ਬਹੁਤ ਮਸ਼ਹੂਰ ਆ, ਯਮੁਨਾ ਦੇ ਕੰਢੇ ਕਾਲੀਆ ਨਾਗ ਜਿਹੜੀ ਯਮੁਨਾ 'ਚ ਰਹਿੰਦਾ ਸੀਗਾ, ਉਸ ਨੂੰ ਵੀ ਮਤਲਬ ਕਹਿੰਦਾ ਖਤਮ ਕੀਤਾ ਸ਼੍ਰੀ ਕ੍ਰਿਸ਼ਨ ਜੀ ਨੇ। ਉਸ ਜਿਹੜੇ ਏਰੀਆ ਇਲਾਕਾ ਸੀ ਉਹ ਵੀ ਬਹੁਤ ਹੀ ਵੱਡੇ ਇਹਨਾਂ ਰੁੱਖਾਂ ਦਾ, ਕੈਮ ਦੇ ਰੁੱਖਾਂ ਦਾ ਇਲਾਕਾ ਸੀ ਮਤਲਬ ਕਹਿੰਦਾ। ਉੱਥੇ ਵੀ ਜਿਹੜੇ ਕਾਲੀਆ ਨਾਗ ਨੂੰ ਮਾਰਨ ਤੋਂ ਬਾਅਦ ਜਿਹੜੇ ਸ਼੍ਰੀ ਕ੍ਰਿਸ਼ਨ ਜੀ ਉੱਥੇ ਇਹਨਾਂ ਰੁੱਖਾਂ ਦੇ ਵਿੱਚ ਰਹੇ। ਤਾਂ ਦੱਸਣਾ ਚਾਹਾਂਗੇ ਬਾਕੀ ਪੰਜਾਬ ਵਿੱਚ ਜਿਹੜਾ ਸਾਡਾ ਪਟਿਆਲੇ ਦਾ ਬਾਰਾਂਦਰੀ ਗਾਰਡਨ ਹੈਗਾ, ਉਹਦੇ ਵਿੱਚ ਵੀ 2 ਸੈਂਪਲ ਮੌਜੂਦ ਆ। ਉਸ ਤੋਂ ਬਾਅਦ ਸਾਡਾ ਰੇਲਵੇ ਸਟੇਸ਼ਨ ਪਟਿਆਲੇ ਦਾ, ਉੱਥੇ ਵੀ ਇੱਕ ਸੈਂਪਲ ਰੁੱਖ ਮੌਜੂਦ ਆ, ਇਹ ਕੈਮ ਰੁੱਖ ਦਾ। ਬਾਕੀ ਮਕਸਦ ਸਾਡਾ ਇਹੀ ਹੈਗਾ ਇਹਨਾਂ ਰੁੱਖਾਂ ਨੂੰ ਦਿਖਾਉਣ ਦਾ, ਕਿਉਂਕਿ ਪੰਜਾਬ ਦੇ ਵਿੱਚ ਸਦੀਆਂ ਪੁਰਾਣੇ ਰੁੱਖ ਪਿੱਛੇ ਵੀ ਜਦੋਂ ਸੰਸਾਰਕ ਯਾਤਰਾ ਜ਼ਰੂਰ ਪੂਰੀ ਕਰ ਗਿਆ, ਪਰ ਇਹਦੇ ਵੰਸ਼ ਵੀ ਮੌਜੂਦ ਆ। ਇਹਦਾ ਮਤਲਬ ਇਹ ਨਿਕਲਦਾ, ਇੰਡੀਕੇਟ ਇਹੀ ਕਰਦਾ ਪੰਜਾਬ ਦੀ ਜਿਹੜੀ ਧਰਤੀ ਹੈਗੀ ਆ ਇਹਨਾਂ ਰੁੱਖਾਂ ਨੂੰ ਸੋਹੰਦੀ ਹੈ, ਇਹਨਾਂ ਨੇ ਕੈਮ ਦੇ ਰੁੱਖਾਂ ਨੂੰ ਤੇ ਕਲਮਾਂ ਜਿਹੜੀ ਬੋਲਦੇ ਆਪਾਂ ਨੂੰ ਸੋਹੰਦੀ ਹੈਗੀ ਆ। ਸਾਡੀ ਜਿਹੜੀ ਕੋਸ਼ਿਸ਼ ਹੈਗੀ ਆ ਲਗਾਤਾਰ ਇਹਨਾਂ ਨੂੰ ਤਿਆਰ ਕਰਨ ਦੀ, ਉਹ ਜਾਰੀ ਹੈਗੀ ਆ। ਇਹਦੇ ਸੀਡ ਅਸੀਂ ਪਟਿਆਲੇ ਤੋਂ ਜਿਹੜੀ ਹੈਗੀ ਆ ਰੇਲਵੇ ਸਟੇਸ਼ਨ ਤੋਂ ਅਸੀਂ ਇਕੱਠੇ ਕਰ ਚੁੱਕੇ ਆ ਤੇ ਕੁਛ ਅਸੀਂ ਸੀਡ ਅਸੀਂ ਦੇਹਰਾਦੂਨ ਤੋਂ ਇਹਨੂੰ ਬੁੱਕ ਕਰਾ ਚੁੱਕੇ ਹਾਂ, ਕਿਉਂਕਿ ਉੱਥੋਂ ਮਤਲਬ ਕਹਿਣ ਦਾ ਵਰਿੰਦਾਵਨ ਤੋਂ ਉੱਥੋਂ ਪਹੁੰਚਦੇ ਆ ਬੀਜ, ਉੱਥੋਂ ਵੀ ਅਸੀਂ ਬੁੱਕ ਕਰਾਏ ਆ, ਤਾਂ ਜੋ ਅਸੀਂ ਇਹਨਾਂ ਦੇ ਸੀਡ ਜਿਹੜੇ ਹੈਗੇ ਬੀਜ ਤੋਂ ਅਸੀਂ ਮਤਲਬ ਕਹਿਣ ਦਾ ਆਪਣੇ ਇਹਦੇ ਰੁੱਖ ਤਿਆਰ ਕਰਕੇ ਪੰਜਾਬ ਦੀ ਧਰਤੀ 'ਚ ਲਾ ਪਾਈਏ, ਕਿਉਂਕਿ ਇਹ ਇੰਨੇ ਇਤਿਹਾਸਿਕ ਰੁੱਖ ਸਾਡੇ ਕੋਲ ਮੌਜੂਦ ਆ। ਤੇ ਕੁਛ ਗੱਲਾਂ ਹੋਰ ਰੁੱਖ ਬਾਰੇ ਕਰਨਾ ਚਾਹਾਂਗੇ। ਇਹਦੇ ਜਿਹੜੇ ਹੈਗੇ ਹੁਣ ਪਤਝੜੀ ਰੁੱਖ ਆ, ਇਹ ਬਹੁਤ ਹੀ ਵੱਡਾ ਦਰਖਤ ਤੇ ਪਤਝੜੀ ਰੁੱਖ ਆ, ਜਿਹੜਾ ਜਨਵਰੀ ਜਾ ਕੇ ਹੁਣ ਇਹਦੇ ਪੱਤੇ ਪੂਰੇ ਜਿਹੜੇ ਆਪਦੇ ਝਾੜ ਦੇਣੇ ਹੈਗੇ ਆ। ਮਾਰਚ ਐਂਡ 'ਚ ਫੇਰ ਪੱਤੇ ਆਉਂਦੇ ਆ ਮਤਲਬ ਕਹਿਣ ਦਾ, ਤੇ ਜੂਨ ਤੋਂ ਲੈ ਕੇ ਜੁਲਾਈ ਤੇ ਬਰਸਾਤਾਂ ਤੱਕ ਇਹਦੇ ਫੁੱਲ ਬਹੁਤ ਹੀ ਸੁਗੰਧਮਈ ਫੁੱਲ ਆਉਂਦੇ ਆ। ਉਸ ਤੋਂ ਬਾਅਦ ਅਗਸਤ 'ਚ ਉਹ ਫੁੱਲ ਪੱਕ ਕੇ ਫਲ ਬਣ ਜਾਂਦੇ ਆ। ਉੱਥੋਂ ਫਿਰ ਫਲ ਤੁਸੀਂ ਮਤਲਬ ਕਿ ਲੰਬਾ ਸਮਾਂ ਉਹ ਦਰਖਤ 'ਤੇ ਰਹਿੰਦੇ ਆ। ਹੁਣ ਵੀ ਤੁਸੀਂ ਦੇਖ ਰਹੇ ਆ ਜਿਹੜਾ ਅਸੀਂ ਮਤਲਬ ਕਹਿੰਦਾ ਦਿਖਾਵਾਂਗੇ ਤੁਹਾਨੂੰ, ਤੇ ਛੋਟੇ ਛੋਟੇ ਕਾਲੇ ਹੋ ਚੁੱਕੇ ਆ ਫਲ ਜਿਹੜੇ, ਉਹ ਬੀਜ ਬਣ ਚੁੱਕੇ ਆ ਮਤਲਬ ਕਹਿਣ ਦਾ, ਉੱਥੋਂ ਬੀਜ ਕਲੈਕਟ ਕਰ ਸਕਦੇ ਆ। ਤਾਂ ਇਸ ਲਈ ਇਹ ਜਿਹੜਾ ਸਾਨੂੰ ਜਿਹੜੀ ਯਾਤਰਾ ਹੈਗੀ ਹੈ, ਯਾਤਰਾ ਦੌਰਾਨ ਸਾਡਾ ਮਕਸਦ ਇਹ ਸੀ ਵੀ ਜਿੰਨੇ ਵੀ ਪੰਜਾਬ ਦੇ ਨੇਟਿਵ ਆ, ਵਿਰਾਸਤੀ ਰੁੱਖ ਆ, ਉਹਨਾਂ ਨੂੰ ਦਿਖਾਇਆ ਤੇ ਦਿਖਾਉਂਦੇ ਆ ਰਹੇ ਆ।
ਇਸ ਤੋਂ ਬਾਅਦ ਸਾਡੀ ਯਾਤਰਾ ਜਿਹੜੀ ਹੈਗੀ ਆ, ਜਿਹੜੀ ਅਨੰਦਪੁਰ ਸਾਹਿਬ ਜਦੋਂ ਆਪਾਂ ਆਪਣਾ ਸਾਡਾ ਤਖਤ ਦਮਦਮਾ ਸਾਹਿਬ ਜਦੋਂ ਐਂਡ ਹੋਣੀ ਹੈ ਯਾਤਰਾ, ਉਸ ਦੌਰਾਨ ਉੱਥੇ ਸਾਨੂੰ ਪਤਾ ਹੈਗਾ ਵੀ ਕਰੀਰ ਦੇ ਰੁੱਖ ਮੌਜੂਦ ਆ, ਉਹਨਾਂ ਨੂੰ ਅਸੀਂ ਲਾਸਟ ਦਰਸ਼ਨ ਕਰਕੇ ਤਾਂ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਭਾਸ਼ਾ ਵਿਭਾਗ ਨੇ ਛਾਪਿਆ ਹੈਗਾ, ਉਹਨੂੰ ਅਸੀਂ ਮਤਲਬ ਕਹਿਣ ਦਾ ਉੱਥੇ ਸਮਾਪਤੀ ਕਰਾਂਗੇ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਦਸਵੇਂ ਬਹੁਤ ਸਾਰੀ ਹੋਰ ਜਗ੍ਹਾਵਾਂ ਹੋਰ ਜ਼ਿਲ੍ਹਿਆਂ 'ਚ ਵੀ ਗਏ ਆ, ਤਾਂ ਉਹਨੂੰ ਅਸੀਂ ਮਤਲਬ ਪੂਰੇ ਰਿਕਾਰਡ 'ਚ ਲਿਆਉਣ ਵਾਸਤੇ ਸਾਨੂੰ ਬਹੁਤ ਸਾਰੀਆਂ ਕਾਲਾਂ ਆ ਰਹੀਆਂ ਵੀ ਸਾਡੇ ਵੀ ਗੁਰੂ ਦਸਵੇਂ ਪਾਤਸ਼ਾਹ ਆਏ ਹੋਏ ਆ, ਫਿਰੋਜ਼ਪੁਰ ਤੋਂ ਵੀ ਆ ਰਹੀਆਂ, ਮਾਨਸਾ ਤੋਂ ਵੀ ਆ ਰਹੀਆਂ। ਉਹ ਅਸੀਂ ਮਤਲਬ ਕਹਿਣ ਦਾ ਸੰਗਤ ਨੂੰ ਹੌਲੀ ਹੌਲੀ ਕਰਕੇ ਅੱਗੇ ਜਿਹੜੇ ਸਾਡੇ ਕਦਮ ਜਿਹੜੇ ਹੋਣਗੇ ਉਹ ਦੱਸੀ ਜਾਵਾਂਗੇ ਕਿੱਥੇ ਕਿੱਥੇ ਜਾ ਰਹੇ ਹਾਂ। ਬੇਨਤੀਆਂ ਪ੍ਰਵਾਨ ਕਰਿਓ ਵੀ ਸਾਡੀ ਜਿਹੜੀ ਧਰਤੀ ਆ, ਇਹ ਰੁੱਖਾਂ ਦੀ ਧਰਤੀ ਆ, ਮਤਲਬ ਪੁਰਾਣੇ ਰੁੱਖਾਂ ਦੇ ਵਿਰਾਸਤੀ ਰੁੱਖਾਂ ਦੀ ਜ਼ਮੀਨ ਹੈਗੀ ਆ। ਇਹ ਬਹੁਤ ਬਹੁਤ ਮਤਲਬ ਕਹਿਣ ਦਾ ਕੀਮਤੀ ਰੁੱਖ ਮੌਜੂਦ ਆ ਇੱਥੇ। ਇਸ ਲਈ ਸਾਨੂੰ ਜਿਹੜੇ ਪੁਰਾਤਨ ਰੁੱਖ ਸਾਨੂੰ ਸਾਂਭਣ ਦੀ ਲੋੜ ਆ ਔਰ ਜਿਹੜੇ ਸਾਡੇ ਨਵੇਂ ਵਿਰਾਸਤੀ ਰੁੱਖ ਅਸੀਂ ਤਿਆਰ ਕਰ, ਸਾਡੀ ਫਾਊਂਡੇਸ਼ਨ ਜਿਹੜੀ ਤਿਆਰ ਕਰ ਰਹੀ ਆ, ਉਹਨਾਂ ਨੂੰ ਜੰਗਲਾਂ ਦੇ ਰੂਪ ਵਿੱਚ ਜਾਂ ਕਾਲਜਾਂ 'ਚ, ਯੂਨੀਵਰਸਿਟੀਆਂ ਵਿੱਚ ਜਾਂ ਕਿਸਾਨ ਆਪਣੀਆਂ ਮਤਲਬ ਕਹਿੰਦੇ ਗੁਰੂਆਂ ਦੀ ਯਾਦ ਵਿੱਚ ਇਹ ਥੋੜ੍ਹੇ ਜਿਹੇ ਰੁੱਖ ਆਪਣੇ ਮਤਲਬ ਕਹਿਣ ਦਾ ਜਿਵੇਂ ਗੁਰਦੁਆਰਾ ਸਾਹਿਬ ਇਹਨਾਂ ਰੁੱਖਾਂ ਦੇ ਨਾਂ 'ਤੇ ਮੌਜੂਦ ਆ, ਉਹਨਾਂ ਦਾ ਪਿਆਰ ਦਰਸਾਉਂਦਾ ਹੈਗਾ, ਉਹਨਾਂ ਨੂੰ ਸਾਨੂੰ ਮਤਲਬ ਕਹਿਣ ਦਾ ਕੋਸ਼ਿਸ਼ ਕਰਨੀ ਚਾਹੀਦੀ ਆਪਣੀ ਜਿਹੜੀ ਜ਼ਮੀਨ ਵਿੱਚ ਲਾ ਕੇ ਉਹਨਾਂ ਦੀ ਪੂਜਾ ਵੀ ਕਰ ਸਕਦੇ, ਉਹਨਾਂ ਦੀ ਆਪਾਂ ਮਤਲਬ ਕਹਿਣ ਦਾ ਦਰਸ਼ਨ ਆਪਾਂ ਹਮੇਸ਼ਾ ਕਰ ਸਕਦੇ, ਇਹਨੂੰ ਰੁੱਖਾਂ ਨੂੰ ਆਪਣੇ ਆਪਣੀ ਜ਼ਮੀਨਾਂ 'ਚ ਲਾਵਾਂਗੇ। ਇੰਨੇ ਸ਼ਬਦ ਕਹਿੰਦਾ ਇੱਕ ਵਾਰ ਫਿਰ ਤੋਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਜਿਹੜੀ ਧਰਤੀ ਹੈਗੀ ਇਹਨੂੰ ਰੁੱਖਾਂ ਦੀ ਲੋੜ ਆ ਤੇ ਉਹਨਾਂ ਨੂੰ ਆਪਾਂ ਪੂਰਤੀ ਕਰ ਸਕਦੇ ਹਾਂ ਉਹਨੂੰ ਲਗਾ ਕੇ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।